ਤੁਸੀਂ ਵੇਖੋਗੇ ਕਿ ਬੱਚਿਆਂ ਦੇ ਚਿਹਰੇ ਤੇ ਖੁਸ਼ੀ ਦਿਖਦੀ ਹੈ, ਥੋੜ੍ਹੇ ਵੱਡਿਆਂ ਦੇ ਉੱਤੋਂ ਘਟ ਜਾਂਦੀ ਹੈ, ਜਵਾਨਾਂ ਦੇ ਉੱਤੇ ਹੋਰ ਘਟ ਜਾਂਦੀ ਹੈ। ਮੇਰੇ ਵਰਗੇ ਅੱਧਖੜਾਂ ਦੇ ਤੇ ਪੱਲੇ ਹੀ ਕੁਛ ਨਹੀਂ ਰਹਿ ਜਾਂਦਾ, ਬੁਢਾਪੇ ਦੇ ਵਿੱਚ ਤੇ ਬਿਲਕੁਲ ਹੀ ਖਤਮ ਹੋ ਜਾਂਦਾ ਕੰਮ। ਜੇ ਇੱਦਾਂ ਹੀ ਹੁੰਦਾ ਤਾਂ ਸਮਝ ਲਓ ਕਿ ਤੁਹਾਡੇ ਜੀਣ ਦਾ ਢੰਗ ਜਿਹੜਾ ਉਹ ਬਿਲਕੁਲ ਬਕਵਾਸ ਹੈ। ਜਵਾਨ ਨੂੰ ਪੁੱਛੋ ਕਿ ਤੁਹਾਡੇ ਵਧੀਆ ਦਿਨ ਕਿਹੜੇ ਸੀਗੇ, ਉਹ ਕਹੂਗਾ ਮੇਰਾ ਬਚਪਨ ਵਧੀਆ ਸੀ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਖੇਡਦੇ ਹਾਂ, ਮਲਦੇ ਹਾਂ, ਨਜ਼ਾਰੇ ਲੁੱਟਦੇ ਹਾਂ। ਹੁਣ ਤਾਂ ਜ਼ਿੰਮੇਵਾਰੀਆਂ ਪੈ ਗਈਆਂ, 20 ਸਿਆਪੇ ਪੈ ਗਏ ਆ। ਫਿਰ ਜਿਹੜਾ ਮੇਰੇ ਵਰਗੇ ਕਿਸੇ ਅਧਖੜ ਨੂੰ ਪੁੱਛੋਗੇ, ਉਹ ਕਹੂਗਾ ਕਿ ਜਵਾਨੀ ਬੜੀ ਵਧੀਆ ਸੀਗੀ, ਘੱਟੋ ਘੱਟ ਸਰੀਰ 'ਚ ਐਨਰਜੀ ਸੀਗੀ, ਮਨ 'ਚ ਐਨਰਜੀ ਸੀਗੀ, ਮੌਜਾਂ ਕਰਦੇ ਹਾਂ, ਕੰਮ ਕਾਰ ਕਰਦੇ ਹਾਂ। ਬਹੁਤੇ ਬਜ਼ੁਰਗਾਂ ਨੂੰ ਪੁੱਛੋਗੇ ਤਾਂ ਉਹ ਕਹਿੰਦੇ ਸੀ ਕਿ ਜਦੋਂ ਤੁਰ ਫਿਰ ਲੈਂਦੇ ਹਾਂ, ਸਰੀਰ ਕੰਮ ਦਿੰਦਾ ਸੀ, ਬੜਾ ਖੁਸ਼ੀ ਸੀਗੀ, ਬੜਾ ਆਨੰਦ ਸੀਗਾ। ਜੇ ਤੁਹਾਡੇ ਨਾਲ ਵੀ ਇੱਦਾਂ ਹੀ ਹੋਣ ਡਿਆ, ਤੁਹਾਨੂੰ ਲੱਗਦਾ ਕਿ ਪਿਛਲੇ ਜਿਹੜੇ ਦਿਨ ਸੀ ਉਹ ਚੰਗੇ ਸੀਗੇ, ਹੁਣ ਤੁਸੀਂ ਦੁਖੀ ਜੇ, ਤਾਂ ਫਿਰ ਸਮਝ ਲਓ ਕਿ ਗਲਤ ਦਿਸ਼ਾ 'ਚ ਜਾ ਰਹੇ ਹਾਂ ਜੀ। ਦਿਨ ਬ ਦਿਨ ਜਿਉਂ-ਜਿਉਂ ਉਮਰ ਵੱਧਦੀ ਆ, ਤਿਉਂ-ਤਿਉਂ ਆਨੰਦ ਵੱਧਦਾ ਜਾਣਾ ਚਾਹੀਦਾ, ਤਿਉਂ-ਤਿਉਂ ਖੁਸ਼ੀ ਵੱਧਦੀ ਜਾਣੀ ਚਾਹੀਦੀ ਹੈ। ਲੱਗਣਾ ਚਾਹੀਦਾ ਕਿ ਪਿਛਲਾ ਦਿਨ ਤੇ ਕੁਛ ਵੀ ਨਹੀਂ, ਜਿਹੜਾ ਮੈਂ ਅੱਜ ਜੀਣ ਡਿਆ ਉਹਦੇ ਜਿੱਡਾ ਜ਼ਬਰਦਸਤ ਦਿਨ ਤੇ ਹੈ ਹੀ ਕੋਈ ਨਹੀਂ ਹੋਰ। ਇੱਦਾਂ ਤੁਹਾਨੂੰ ਲੱਗਣਾ ਚਾਹੀਦਾ ਡੇਲੀ ਦਾ ਡੇਲੀ, ਡੇਲੀ ਦਾ ਡੇਲੀ। ਪਰ ਤੁਸੀਂ ਵੇਖੋਗੇ ਕਿ ਬੱਚਿਆਂ ਦੇ ਚਿਹਰੇ ਤੇ ਖੁਸ਼ੀ ਦਿਖਦੀ ਹੈ, ਥੋੜ੍ਹੇ ਵੱਡਿਆਂ ਦੇ ਉੱਤੋਂ ਘਟ ਜਾਂਦੀ ਹੈ, ਜਵਾਨਾਂ ਦੇ ਉੱਤੇ ਹੋਰ ਘਟ ਜਾਂਦੀ ਹੈ। ਮੇਰੇ ਵਰਗੇ ਅੱਧਖੜਾਂ ਦੇ ਤੇ ਪੱਲੇ ਹੀ ਕੁਛ ਨਹੀਂ ਰਹਿ ਜਾਂਦਾ, ਬੁਢਾਪੇ ਦੇ ਵਿੱਚ ਤੇ ਬਿਲਕੁਲ ਹੀ ਖਤਮ ਹੋ ਜਾਂਦਾ ਕੰਮ। ਜੇ ਇੱਦਾਂ ਹੋਣ ਡਿਆ ਤਾਂ ਫਿਰ ਬਿਲਕੁਲ ਸਹੀ ਨਹੀਂ, ਬਹੁਤ ਹੀ ਗਲਤ ਤਰੀਕੇ ਨਾਲ ਚੱਲ ਰਹੇ ਹਾਂ ਅਸੀਂ। ਪਹਿਲਾਂ ਤਾਂ ਇੱਕ ਵਾਰੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਨਾਲ ਇੱਦਾਂ ਹੁੰਦਾ ਆ ਕਿ ਨਹੀਂ। ਜੇ ਇੱਦਾਂ ਹੀ ਹੁੰਦਾ ਤਾਂ ਸਮਝ ਲਓ ਕਿ ਤੁਹਾਡੇ ਜੀਣ ਦਾ ਢੰਗ ਜਿਹੜਾ ਉਹ ਬਿਲਕੁਲ ਬਕਵਾਸ ਹੈ। ਫਿਰ ਕੀ ਕਰੀਏ? ਕਰਨਾ ਕੁਛ ਨਹੀਂ ਗਾ ਜੀ। ਜਿਸ ਪਰਮਾਤਮਾ ਨੇ ਸਾਨੂੰ ਇੰਨੀ ਐਨਰਜੀ ਦਿੱਤੀ ਸੀ ਨਾ, ਬਚਪਨ ਤੋਂ ਲੈ ਕੇ ਬੁਢਾਪੇ ਤੱਕ ਚੱਲ ਜਾਂਦੀ। ਬਚਪਨ ਦੇ ਵਿੱਚ ਫੁੱਲ ਆਫ ਐਨਰਜੀ ਬੱਚਾ ਹੁੰਦਾ, ਅੱਲੜਪੁਣੇ 'ਚ ਥੋੜ੍ਹੀ ਜਿਹੀ ਘਟ ਜਾਂਦੀ ਹੈ, ਜਵਾਨੀ 'ਚ ਹੋਰ ਘਟ ਜਾਂਦੀ ਹੈ, ਅੱਧ ਖੜ 'ਚ ਬਿਲਕੁਲ ਖਤਮ ਜਿਹੀ ਹੋ ਜਾਂਦੀ ਹੈ, ਬੁਢਾਪੇ 'ਚ ਤੇ ਬਿਲਕੁਲ ਆਲਮੋਸਟ ਮੁੱਕ ਹੀ ਜਾਂਦੀ ਹੈ, ਗੁਜ਼ਾਰਾ ਗੁਜ਼ਾਰਾ ਜਿਹਾ ਚੱਲਦਾ ਹੈ। ਉਸ ਪਰਮਾਤਮਾ ਨੇ ਸਾਨੂੰ ਐਨਰਜੀ ਦਿੱਤੀ ਔਰ ਅਸੀਂ 80-90 ਸਾਲ ਇਸ ਧਰਤੀ ਦੇ ਉੱਤੇ ਸਰਵਾਈਵ ਕਰ ਗਏ। ਫਿਰ ਕਰਨਾ ਕੁਛ ਨਹੀਂ ਗਾ, ਉਸ ਪਰਮਾਤਮਾ ਦੇ ਨਾਲ ਘੜੀ ਮੁੜੀ ਜੁੜ ਜਾਣਾ ਅਸੀਂ। ਤੁਸੀਂ ਵੇਖਿਆ ਗੁਰੂ ਸਾਹਿਬ ਦੀਆਂ ਫੋਟੋਆਂ ਦੇਖੀਆਂ, ਅਵਤਾਰਾਂ ਦੀਆਂ ਫੋਟੋਆਂ ਦੇਖੀਆਂ, ਸਾਧੂ ਸੰਤਾਂ ਦੀਆਂ ਫੋਟੋਆਂ ਦੇਖੀਆਂ ਤੁਸੀਂ? ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਹੈ, ਉਹਨਾਂ ਦੇ ਚਿਹਰੇ ਦੇ ਉੱਤੇ ਹੋਰ ਨੂਰ ਆਈ ਜਾਂਦਾ, ਹੋਰ ਜ਼ਿਆਦਾ ਉਹ ਅਟਰੈਕਟਿਵ ਹੁੰਦੇ ਜਾਂਦੇ ਆ, ਹੋਰ ਜ਼ਿਆਦਾ ਬਿਊਟੀਫੁਲ ਹੁੰਦੇ ਜਾਂਦੇ ਆ, ਪ੍ਰਸੰਨ ਹੁੰਦੇ ਜਾਂਦੇ, ਖੁਸ਼ ਹੁੰਦੇ ਜਾਂਦੇ। ਜਿਉਂ-ਜਿਉਂ ਫਲ ਪੱਕਦਾ ਆ, ਤਿਉਂ-ਤਿਉਂ ਰੰਗਤ ਆਉਣੀ ਚਾਹੀਦੀ ਆ ਕਿ ਰੰਗਤ ਉੱਡਣੀ ਚਾਹੀਦੀ? ਕਿਉਂ ਗੁਰੂ ਸਾਹਿਬ ਉਹਨਾਂ ਦੇ, ਸਾਧੂ ਸੰਤਾਂ ਦੇ ਚਿਹਰੇ ਦੇ ਉੱਤੇ ਹਮੇਸ਼ਾ, ਚਿਹਰੇ ਦੇ ਉੱਪਰ ਉਮਰ ਦੇ ਨਾਲ ਹੋਰ ਜ਼ਿਆਦਾ ਸੁੰਦਰਤਾ ਵੱਧਦੀ ਜਾਂਦੀ ਹੈ, ਬਿਊਟੀਫੁਲ ਹੁੰਦੇ ਜਾਂਦੇ ਨੇ। ਪਰਮਾਤਮਾ ਦੀ ਐਨਰਜੀ ਲੈ ਕੇ ਜਿਹੜੀ ਅਸੀਂ ਆਏ ਹਾਂ ਨਾ ਬਚਪਨ 'ਚ, ਉਹ ਰੋਜ਼ ਉਸ ਪਰਮਾਤਮਾ ਤੋਂ ਐਨਰਜੀ ਲੈਂਦੇ ਰਹਿੰਦੇ ਆ। ਉਸ ਪਰਮਾਤਮਾ ਦੇ ਨਾਲ ਜੁੜ ਕੇ ਦੁਬਾਰਾ ਤੋਂ ਰੀਚਾਰਜ ਹੋ ਜਾਂਦੇ ਆ, ਹੋਰ ਜ਼ਿਆਦਾ ਪਾਵਰਫੁਲ ਹੁੰਦੇ ਜਾਂਦੇ। ਜਿਉਂ-ਜਿਉਂ ਜ਼ਿਆਦਾ ਚਾਰਜ ਹੁੰਦੇ ਜਾਂਦੇ, ਤਿਉਂ-ਤਿਉਂ ਹੋਰ ਅਟਰੈਕਟਿਵ ਹੁੰਦੇ ਜਾਂਦੇ। ਜਿਉਂ-ਜਿਉਂ ਉਮਰ ਲੰਘਦੀ ਹੈ, ਤਿਉਂ-ਤਿਉਂ ਜ਼ਿਆਦਾ ਵਧੀਆ ਤਰੀਕੇ ਨਾਲ ਜੁੜ ਜਾਂਦੇ ਪਰਮਾਤਮਾ ਦੇ ਨਾਲ। ਤੇ ਫਿਰ ਜਿਹੜੀ ਸਾਧੂ ਸੰਤਾਂ ਦੀ, ਅਵਤਾਰਾਂ ਦੀ, ਗੁਰੂਆਂ ਦੀ ਮੌਤ ਹੈ ਨਾ, ਉਹ ਸਭ ਤੋਂ ਵੱਧ ਆਨੰਦ ਵਾਲਾ ਛਣ ਹੁੰਦਾ ਜਦੋਂ ਸਰੀਰ ਛੱਡਦੇ।
ਜਦੋਂ ਫਲ ਪੱਕ ਕੇ ਆਪਣੇ ਆਪ ਡਿੱਗ ਪੈਂਦਾ ਨਾ, ਉਹ ਸਭ ਤੋਂ ਵੱਡਾ ਆਨੰਦ ਵਾਲਾ ਪਲ ਆ। ਉਹਦੇ ਵਾਸਤੇ ਕਰਨਾ ਕੀ ਪਊਗਾ? ਹਮੇਸ਼ਾ ਜੁੜੇ ਰਹਿਣਾ ਪਊਗਾ। ਰੋਜ਼ ਦੀ ਰੋਜ਼, ਬਹੁਤਾ ਚਿਰ ਨਹੀਂ, ਅੱਧਾ ਪੌਣਾ ਘੰਟਾ ਕੱਢ ਕੇ ਤੇ ਜੁੜਨ ਦੀ ਕੋਸ਼ਿਸ਼ ਕਰੀਏ ਉਸ ਸੋਰਸ ਦੇ ਨਾਲ, ਉਸ ਐਨਰਜੀ ਦੇ ਨਾਲ। ਪਰਮਾਤਮਾ ਕਹਿਣਾ ਵੀ ਥੋੜ੍ਹਾ ਔਖਾ ਹੈ, ਪਰਮਾਤਮਾ ਵਾਲਾ ਕੰਮ ਥੋੜ੍ਹਾ ਜਿਹਾ ਗਲਤ ਮਲਤ ਹੋਈ ਫਿਰਦਾ, ਕਿਉਂਕਿ ਪਰਮਾਤਮਾ ਦੇ ਨਾਂ 'ਤੇ ਬੜੇ ਰੌਲੇ ਗੋਲੇ ਚੱਲਦੇ ਆ। ਮੈਂ ਵੇਖੇ ਰਾਜਨੀਤੀਆਂ ਬੜੀਆਂ ਨੇ। ਪਰਮਾਤਮਾ ਨਾ ਕਹੋ, ਸੋਰਸ ਕਹਿ ਲਓ, ਬ੍ਰਹਿਮੰਡ ਕਹਿ ਲਓ, ਅਸਤਿਤਵ ਕਹਿ ਲਓ, ਐਗਜ਼ਿਸਟੈਂਸ ਕਹਿ ਲਓ, ਨੇਚਰ ਕਹਿ ਲਓ, ਕੁਛ ਵੀ ਕਹਿ ਲਓ, ਪਰਮਾਤਮਾ ਦੇ ਨਾਂ 'ਤੇ ਰੌਲੇ ਨੇ ਥੋੜ੍ਹੇ ਜਿਹੇ ਉਹਦੇ ਵਿੱਚ, ਹੋ ਸਕਦਾ ਤੁਸੀਂ ਨਾ ਜੁੜ ਪਾਓ। ਕਿ ਪਰਮਾਤਮਾ ਦੀ ਪਰਸੈਪਸ਼ਨ ਜਿਹੜੀ ਆ ਜੀ ਉਹ ਧਰਮਾਂ ਨੇ ਖਰਾਬ ਕਰਤੀ। ਉਸ ਪਰਮਾਤਮਾ ਨਾਲ ਅਸੀਂ ਜੁੜ ਸਕਦੇ ਹਾਂ ਜਿਹਦੇ ਨਾਲ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਇੱਕ ਓੰਕਾਰ ਸਤਿਨਾਮ, ਜਿਹੜੀ ਮਧੁਰ ਮਧੁਰ ਧੁਨ ਅਨਹਦ ਗਾਜੇ ਆਏ, ਜਿਹੜਾ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ ਆ, ਉਹ ਉੱਦਾਂ ਦਾ ਪਰਮਾਤਮਾ, ਉਹਦੇ ਨਾਲ ਰੋਜ਼ ਜੁੜਿਆ ਕਰੋ। ਤੇ ਉਹਦੇ ਵਾਸਤੇ ਧਿਆਨ ਸ਼ੁਰੂਆਤ ਹੈ, ਧਿਆਨ 'ਚ ਜਾਂਦੇ ਜਾਓਗੇ, ਪਰਮਾਤਮਾ ਦਾ ਅਨੁਭਵ ਕਰੋ, ਫਿਰ ਜੁੜੋ। ਹੁਣ ਪਰਮਾਤਮਾ ਦਾ ਅਨੁਭਵ ਕਿਵੇਂ ਕਰੀਏ, ਉਹਦੇ ਵਾਸਤੇ ਗਾਂਹ ਗੱਲਾਂ ਕਰਦੇ ਰਵਾਂਗੇ ਆਪਾਂ। ਜੁੜੇ ਰਹੋ, ਜਿੰਨੇ ਜੋਗਾ ਮੈਂ ਹੈਗਾ ਓਨਾ ਕੁ ਦੱਸਣ ਦੀ ਕੋਸ਼ਿਸ਼ ਕਰਾਂਗਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।